ਕਿ ਇਹ ਗਲੋਂ ਲੱਥੇ ਤੇ ਮੈਂ کسے دے ہور تھلے جاواں، تھلے، سوری، میں مطلب کہ
ਲੱਖ ਦੀ ਲਾਨਤ ਤੇਰੇ ਮੂੰਹ ਤੇ۔
ਬੰਬ ਦੀ ਆਵਾਜ਼ ਆਈ ਤੇ ਨਾ ਮੈਨੂੰ ਡਰੋਨ ਵਿਖਿਆ, ਨਾ ਤੇ ਮੈਨੂੰ ਕੋਈ ਗੋਲੀਆਂ।
ਵੀ ਕਹਿੰਦੇ ਇੰਡੀਆ ਨੇ ਪਾਕਿਸਤਾਨ ਤੇ ਹਮਲਾ ਕੀਤਾ ਤੇ ਪਾਕਿਸਤਾਨ ਤਬਾਹ ਹੋ ਗਿਆ। ਲੰਨ ਮੇਰਾ ਹੋ ਗਿਆ, ਜਿਵੇਂ ਅਸੀਂ ਅਫਗਾਨਾ
ਚੱਲ ਭੋਸੜੀ ਕੇ।
ਨੈੱਟ ਤੇ ਕੁਝ ਕੁ ਗਾਂਡੂ ਅੱਜ ਕੱਲ੍ਹ ਮੇਰੇ ਖਿਲਾਫ ਬੜਾ ਭੌਂਕੀ ਜਾ ਰਿਹਾ ਤੇ ਮੈਨੂੰ
ਪਾਇਆ ਵਲੌਗਰਾਂ ਨੇ, ਦੱਸਿਓ ਮਾੜਾ ਜਿਹਾ, ਕੀ ਕਰਦੇ ਅਸੀਂ ਆਪਣਾ ਕਪਲ ਵੀਡੀਓ ਪਾ ਲੈਂਦੇ, ਗੰਦ।
ਬਈ ਅੱਲਾ ਦੀ ਕਸਮ ਵਾਲੀ ਗੱਲ ਏ, ਸੁੱਤੀ ਉੱਠੀ ਆਂ, ਵਾਲ ਖਿਲਰੇ ਨੇ, ਰਾਤੀ ਫੁੱਦੀ ਮਰਵਾਈ ਹਾਫਿਜ਼ ਕੋਲੋਂ ਤੇ ਹੁਣ ਧੋ ਧਾ ਕੇ ਤੇ ਫੇਰ ਰਿਲੈਕਸ ਹੁੰਨੀ ਆਂ, ਸੁੱਤੀ ਉੱਠੀ ਆਂ।
ਪਲੀਜ਼ ਡਿਲੀਟ ਕਰ ਦੇ, ਠੀਕ ਆ? ਉਹ ਮੇਰੀਆਂ ਬਹੁਤ ਪਰਸਨਲ ਵੀਡੀਓਜ਼ ਆ ਜੋ ਕਿ ਤੁਸੀਂ
ਦੀ ਲੰਨ ਦੇ ਦਿਆਂਗੇ ਇੰਡੀਆ ਵਾਲਿਆਂ ਦੀ, ٹھیک اے؟ ਚੜ੍ਹਦੇ ਪੰਜਾਬ ਵਾਲਿਓ, ਤਿਆਰ ਹੋ ਜਾਓ, ਅਸੀਂ ਤੁਹਾਡੇ ਲਈ
او ਤੇਰੀ ਕੁੜੀ ਨੂੰ, ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ ਦੀ ਆ।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਬੁੱਲੇ ਜੱਟ ਵਾਂਗੂ ਸਤਿ ਸ੍ਰੀ ਅਕਾਲ ਤੇ ਅੱਜ ਦੀ ਵੀਡੀਓ ਚ ਫੇਰਾਂਗੇ ਗੁੱਲਾ। ਆਓ ਦੇਨੇ ਇਹਨਾਂ ਨੂੰ ਲੰਨ ਨਾਲ ਬੰਨ੍ਹ ਕੇ ਫੇਰਨੇ ਇਹਨਾਂ ਦੇ ਮੂੰਹਾਂ ਤੇ ਲੂਲਾ। ਆਓ ਵੀਡੀਓ ਨੂੰ ਕਰਨਾ ਸਟਾਰਟ। ਤੇ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਬਕਚੋਦੀ ਹੋਣ ਵਾਲੀ ਹੈ, ਇਸ ਕਰਕੇ ਚੈਨਲ ਨੂੰ ਸਾਡੇ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਅੱਜ ਪਾਕਿਸਤਾਨ ਵਾਲਿਆਂ ਦੇ ਮੂੰਹ ਦੇ ਵਿੱਚ ਪਾ ਕੇ ਚੱਗੋ ਚੱਗ ਕਰ ਦੇਣੇ।
ਮਗਰ ਕਿਉਂ?
ਪਹਿਲੇ ਨੰਬਰ ਤੇ ਆ ਜਾਂਦਾ ਇਹ ਦੇਹੜ ਦੱਲਾ, ਭੈਣ ਦਾ ਲੋੜਾ, ਕੁੱਤੀ ਨੱਲਾ। ਆਓ ਇਹਨੂੰ ਕਰਨੇ ਆ ਪਿੱਠ ਪਿੱਛੇ ਵਾਰ ਤੇ ਦੇਨੇ ਇਹਨੂੰ ਲੋੜਾ ਆਰਮ ਪਾਰ।
<laughs> ਇੱਥੇ ਨੈੱਟ ਤੇ ਕੁਝ ਕੁ ਗਾਂਡੂ ਅੱਜ ਕੱਲ੍ਹ ਮੇਰੇ ਖਿਲਾਫ ਬੜਾ ਭੌਂਕੀ ਜਾ ਰਿਹਾ ਤੇ
ਭੈਣ ਦੇ ਲੋੜਿਆ, ਪਲਾਸਟਿਕ ਸਰਜਰੀ ਕਰਾ ਆਪਣੀ ਪਹਿਲਾਂ ਦੀ ਸ਼ਕਲ ਦੀ, ਕਿਉਂਕਿ ਸ਼ਕਲ ਵੀ ਇਹੋ ਜਿਹੀ ਹੈ ਜਿੱਦਾਂ ਕਿਸੇ ਨੇ ਟੱਟਿਆਂ ਦੇ ਵਾਲ ਕਲੀਨ ਕਰਤੇ ਹੋਣ।
ਮੈਨੂੰ ਮੈਸੇਜ ਕਰਕੇ ਕਹਿ ਰਿਹਾ ਕਿ ਸਾਨੂੰ ਰਿਪਲਾਈ ਕਰ। ਹੱਥ ਤੁਹਾਡੀ ਭੈਣ ਦੀ ਸਾਲਿਓ, ਮੇਰੇ ਤੋਂ ਰਿਪਲਾਈ।
ਓ ਭੈਣ ਦੇ ਲੋੜਿਆ, ਇੱਕ ਲੰਨ ਤੈਨੂੰ ਦਿਆਂ ਮੈਂ, ਭੈਣ ਦੀ ਲੋੜੀ ਦਿਆ ਲੰਨ।
ਦੀ ਬੰਦਾ ਬਣ ਜਾ, ਮੂਧਾ ਕਰ ਦਿਆਂਗੇ ਕਿਸੇ ਗਸ਼ਤੀ ਦਿਆ ਬੱਚਿਆ, ਏ ਕਤੂਰੀ ਮਾਂ ਦਿਆ।
ਓ ਹਰਾਮ ਦਿਆ, ਪਹਿਲਾਂ ਵਾਲ ਤੇ ਸੈੱਟ ਕਰਾ ਲੈ, ਨਹੀਂ ਪੈਸੇ ਤੇ ਮੇਰੇ ਤੋਂ ਲੈ ਲੈ।
ਰਾਤ ਨੂੰ ਹੀ ਹਮਲਾ ਕਰਨਾ ਸੀ, ਸੁਬਹ ਸੁਬਹ ਕਰੇ ਆ ਤੇਰੀ।
ਹੁਣ ਅਸੀਂ ਉੱਠ ਪਏ, ਸਾਡੇ ਨਾਲ ਆਣ ਕੇ ਲੜ।
ਸਾਡੇ
ਓ ਇੱਥੋਂ ਮੋਦੀ ਨੇ ਸਾਲਿਓ ਤੁਹਾਡੇ ਤੇ ਮੂਤਰ ਦੀ ਪਿਚਕਾਰੀ ਮਾਰੀ, ਤੁਸੀਂ ਓਦਾਂ ਹੀ ਮੂਧਾ ਹੋ ਜਾਣਾ। ਭੈਣ ਚੋਦੋ, ਲੜਨ ਦੀਆਂ ਗੱਲਾਂ ਕਰਦੇ ਜੀ।
6 ਫੁੱਟ ਦੀਆਂ ਗੰਨਾਂ ਤਿਆਰ ਕਰ ਲਈਆਂ ਨੇ, ਭੈਣ ਦੀ ਲੰਨ ਦੇ ਦਿਆਂਗੇ ਇੰਡੀਆ ਵਾਲਿਆਂ ਦੀ, ٹھیک اے؟ ਚੜ੍ਹਦੇ ਪੰਜਾਬ ਵਾਲਿਓ, ਤਿਆਰ ਹੋ ਜਾਓ, ਅਸੀਂ ਤੁਹਾਡੇ ਲਈ ਸਾਈਡ।
ਉਹੀ ਭੈਣ ਦੇ ਲੋੜਿਓ, 6-6 ਫੁੱਟ ਦੀਆਂ ਗੰਨਾਂ ਦੇ ਉੱਤੇ ਤੁਹਾਡੀ ਮਾਂ ਨੂੰ ਬਿਠਾ ਕੇ ਗਲਿਚ ਗੁਲਾ ਠਾ ਕਰਨਾ। ਭੈਣ ਦੇ ਲੋੜਿਓ, ਨਹੀਂ ਭੈਣ ਦੇ ਲੋੜਿਓ, 1947 ਵਾਲੀ ਜੰਗ ਤੁਸੀਂ ਭੁੱਲ ਗਏ ਜੀ, ਤੁਹਾਡੀ ਮਾਂ ਦੀ ਫੁੱਦੀ ਚ ਦਿੱਤਾ ਸੀ ਲੰਨ ਅਸੀਂ ਇੰਡੀਆ ਵਾਲਿਆਂ ਨੇ। ਭੈਣ ਦੇ ਲੋੜਿਓ, ਉਦੋਂ ਭੈਣ ਚੋਦੋ ਤੁਹਾਡੀ ਆਰਮੀ ਵਾਲੇ ਵੀ ਹੱਥ ਜੋੜਦੇ ਫਿਰਦੇ ਸਨ ਤੇ ਤੁਸੀਂ ਭੈਣ ਦੇ ਲੋੜੇ ਸੋਸ਼ਲ ਮੀਡੀਆ ਵਾਲੇ ਬਦਮਾਸ਼ ਬਣ ਕੇ ਬੈਠੇ ਜੋ। ਇਸ ਗੱਲ ਤੇ ਲੈ ਲਓ ਮੇਰਾ ਲੋੜਾ। ਤੇ ਸਿੱਧੂ ਦੇ ਬੜੇ ਟੱਟੇ ਚੁੰਮਦੇ ਭੈਣ ਦਾ ਲੋੜਾ। ਸਿੱਧੂ ਵੀ ਤੇ ਭੈਣ ਦੇ ਲੋੜਿਆ ਪੰਜਾਬ ਇੰਡੀਆ ਦਾ ਹੀ ਸੀ। ਸਾਲਿਆ ਤੂੰ ਸਾਰੇ ਟੱਬਰਾਂ ਨੂੰ ਗਾਲਾਂ ਕੱਢੀ ਜਾਨਾ, ਹਰਾਮ ਦੇ ਪਿੱਲਿਆ, ਤੇਰੀ ਔਕਾਤ ਲੋੜੇ ਦੇ ਬਰਾਬਰ ਵੀ ਨਹੀਂ ਸਿੱਧੂ ਦੇ ਵੀ ਤੇ ਸਾਡੇ ਵੀ।
ਜਿੱਦਾਂ ਜਿੱਦਾਂ ਮਿੱਤਰੋ ਪਾਕਿਸਤਾਨ ਲਈ ਛਿੱਤਰ ਖਾ ਕੇ ਵੀ ਨਹੀਂ ਸੁਧਰ ਸਕਦੇ, ਓਦਾਂ ਹੀ ਇਹ ਦੀਪਿਕਾ, ਦੀਪਿਕਾ ਵੀ ਕੰਮ ਕਰਦੀ ਏ ਪੁੱਠੇ, ਸੰਦ ਲੈਂਦੀ ਏ ਉੱਠੇ।
ये झूठ है, झूठ है, झूठ है।
ਨਹੀਂ ਮੌਲਵੀ ਚਾਚਾ, ਤੁਹਾਨੂੰ ਨਹੀਂ ਪਤਾ ਸੱਚੀ, ਆ ਵੇਖੋ ਤੁਸੀਂ ਵੀ।
ਮੈਨੂੰ ਇਹ ਨਹੀਂ ਸਮਝ ਆਈ, ਹੈਗੇ ਤਾਂ ਆਪਾਂ ਬਾਰਡਰ ਦੇ ਕੋਲ ਹੀਗੇ, ਨਾ ਮੈਨੂੰ ਬੰਬ ਦੀ ਆਵਾਜ਼ ਆਈ ਤੇ
ਉਹ ਤੁਹਾਨੂੰ ਰੀਲਾਂ ਬਣਾਉਣ ਤੋਂ ਫੁਰਸਤ ਤੇ ਮਿਲੇ, ਉਹ ਨਾਲੇ ਤੁਸੀਂ ਇੱਕ ਦੂਜੇ ਦੀ ਪੱਦ ਮਾਰ ਮਾਰ ਕੇ ਸੁੰਘੀ ਜਾਣੇ, ਕੰਮ ਕਰਨੇ ਪੁੱਠੇ ਤੇ ਲਾਨਤ ਲੈਣੇ ਉੱਠੇ, ਉਹੀ ਤੁਹਾਡਾ ਕੰਮ ਹੋਇਆ ਪਿਆ।
ਨਾ ਮੈਨੂੰ ਬੰਬ ਦੀ ਆਵਾਜ਼ ਆਈ ਤੇ ਨਾ ਮੈਨੂੰ ਡਰੋਨ ਵਿਖਿਆ, ਨਾ ਤੇ
ਉਹ ਤੁਹਾਡਾ ਮੂਡ ਚੇਂਜ ਹੈਗਾ, ਕਿਉਂਕਿ ਤੁਹਾਨੂੰ ਬੰਬਾਂ ਦੀ ਆਵਾਜ਼ ਠਾਂ ਠੂੰ ਵਾਲੀ ਨਹੀਂ ਹੋਣੀ, ਤੁਹਾਨੂੰ ਆਉਣੀ ਹੈ ਆ ਊ ਏ ਆ ਆ।
ਮੈਨੂੰ ਕੋਈ ਗੋਲੀਆਂ ਦੀ ਆਵਾਜ਼ ਆਈ। ਇਹ ਚੱਲਦਾ ਕੀ ਪਿਆ ਆ? ਲੱਗਦਾ
ਮਿੱਤਰੋ, ਇਹੋ ਜਿਹੇ ਫੁੱਦੂ ਤੇ ਘਟੀਆ ਇਨਸਾਨ ਮੈਂ ਪਹਿਲੀ ਵਾਰ ਵੇਖੇ ਨੇ ਆਪਣੀ ਜ਼ਿੰਦਗੀ ਦੇ ਵਿੱਚ। ਇਹ ਸਾਲੇ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣ ਆਉਂਦੇ ਨੇ, ਨਾ ਇਹਨਾਂ ਨੂੰ ਇਨਸਾਨੀਅਤ ਦਾ ਪਤਾ ਹੈ ਤੇ ਨਾ ਇਹਨਾਂ ਨੂੰ ਇੱਜ਼ਤਾਂ ਦਾ। ਇੱਜ਼ਤ ਵੀ ਉਹ ਨੰਗਪੁਣੇ ਲਈ ਹੋਣਗੇ ਤੇ ਕੰਮ ਇਹਨਾਂ ਨੇ ਕਰਨੇ ਪੁੱਠੇ ਹੀ ਨੇ। ਇੱਕ ਤੇ ਇੱਕ ਦੋ ਤੇ ਇਸ ਟੈਂਪੂ ਦੀ ਲੋ। ਇਹ ਭੈਣ ਚੋ ਉਹ ਟੈਂਪੂ ਹੈ ਜਿਹਦੀ ਬੌਂਡ ਮਾਰ ਕੇ ਰੱਖੀ ਪਈ ਹੈ ਪੇਜਾਂ ਵਾਲਿਆਂ ਨੇ। ਉਹ ਬਾਈ, ਵਧੀਆ ਕੰਮ ਕੀਤਾ, ਇੱਕ ਨੰਬਰ ਦਾ ਸਿਰਾ। ਆ ਵੇਖੋ ਰੋਂਦਾ ਫਿਰਦਾ।
ਮੌਂਟਰੀਅਲ ਬੀ ਲਾਈਕ, ਤੇਰੇ ਕੋਲ ਪਲੀਜ਼ ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਆ, ਜਿੰਨਾ ਵੀ ਤੇਰੇ ਕੋਲ ਮੇਰਾ ਡਾਟਾ ਆ, ਪਲੀਜ਼।
ਭੈਣ ਚੋ ਰੋਂਦਾ ਵੇਖੋ, ਜਿੱਦਾਂ ਇਹਦੀ ਬੌਂਡ ਮਾਰ ਕੇ ਕਿਸੇ ਨੇ ਪੈਸੇ ਨਾ ਦਿੱਤੇ ਹੋਣ। ਉਹ ਬਾਈ, ਏਦਾਂ ਨਾ ਕਰਿਆ ਕਰੋ ਬਾਈ।
ये झूठ है, झूठ है।
मोदी कहते ये झूठ है तो फिर सच क्या है, तुम ही बताओ हमें।
न राज्यम लवणेन भोज्यम।
ਛੱਡਿਆ ਭੈਣ ਚੋਦ, ਤੁਹਾਡੇ ਕਰਕੇ ਮੇਰਾ ਦਿਮਾਗ ਘੁੰਮਿਆ ਪਿਆ ਆ। ਸੋ ਪਲੀਜ਼ ਜਿੰਨੀਆਂ ਵੀ ਤੁਹਾਡੇ ਕੋਲ ਮੇਰੀਆਂ ਵੀਡੀਓਜ਼ ਆ, ਪਲੀਜ਼ ਡਿਲੀਟ ਕਰ ਦਿਓ।
ਭੁੱਖੀ ਨੰਗੀ ਕੁੱਤੀ ਚੰਗੀ ਭੈਣ ਚੋ ਕੋਈ ਵੀ ਇਹਨਾਂ ਨੇ ਛੱਡੀ ਨਹੀਂ ਜੀ, ਪੇਜਾਂ ਵਾਲਿਆਂ ਨੇ ਚੰਗੀ ਬੌਂਡ ਮਾਰ ਕੇ ਰੱਖੀ ਪਈ ਹੈ। ਇਹੋ ਜਿਹੇ ਕੰਜਰਾਂ ਨਾਲ ਇਹੋ ਜਿਹਾ ਕੰਮ ਹੋਣਾ ਚਾਹੀਦਾ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਓ।
ਗੁਰੂ ਵਾਲਾ ਬਣੀਏ, ਗੁਰੂ ਵਾਲਾ।
ਸਾਰੇ ਹੋ ਜੇ ਚੁੱਪ ਤੇ ਹੁਣ ਸੁਣਨੇ ਆਪਾਂ ਬੂਰੇ ਦੇ ਦੁੱਖ।
ਅਸੀਂ ਕਹਿੰਦੇ ਅਸੀਂ ਪੰਜਾਬ ਸੁਧਾਰਨਾ ਨਾ, ਪੰਜਾਬ 'ਚ ਗੰਦ ਬੜਾ ਪਾਇਆ, ਹਨਾ।
ਤੁਹਾਡੀ ਬਹੁਤ ਹੀ ਬਹੁਤ ਹੀ ਚੰਗੀ ਗੱਲ ਹੈ ਜੀ ਬੂਰਾ ਜੀ, you are right person.
ਕੀ ਗੰਦ ਪਾਇਆ ਬਲੌਗਰਾਂ ਨੇ, ਦੱਸਿਓ ਮਾੜਾ ਜਿਹਾ, ਕੀ ਕਰਦੇ ਅਸੀਂ ਆਪਣਾ ਕਪਲ?
ਨਹੀਂ, ਹਰ ਤੀਜੇ ਚੌਥੇ ਦਿਨ ਭੈਣ ਚੋ ਤੁਹਾਡੀਆਂ ਵਹੁਟੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ, ਉਹ ਗੰਦ ਨਹੀਂ ਗਾ? ਉਹ ਸਾਲੀਆਂ ਚੰਗੀਆਂ ਚੀਜ਼ਾਂ ਨੇ? ਉਹ ਹਰਾਮ ਦੇ ਤਗੜ ਤਲਿਓ, ਹਾਲੇ ਵੀ ਸੁਧਰ ਜਾਓ, ਨਹੀਂ ਤੇ ਤੁਹਾਡੀ ਪੌਂਡ ਤੇ ਪੈਣਗੇ ਲੰਮੇ ਛਿੱਤਰ।
ਕਹਿੰਦੇ ਆ, ਜਿਹੜਾ ਸ਼ਰੇਆਮ ਨੰਗੇ ਹੋ ਹੋ ਕੇ ਗੰਦ ਪਾਉਂਦੇ ਆ, ਠੀਕ ਆ। ਯੂਟਿਊਬ ਆ, ਇੰਸਟਾਗ੍ਰਾਮ, ਸਾਰੀ ਜਗ੍ਹਾ ਗੰਦ ਪਾਇਆ।
ਉਹ ਯਾਰ, ਤੁਹਾਡਾ ਵੱਸ ਚੱਲੇ ਨਾ ਯੂਟਿਊਬ ਦੇ ਉੱਤੇ ਕਰ ਵੀ ਦਿਓ ਤੁਸੀਂ ਨੰਗਪੁਣਾ, ਪਰ ਇਹ ਯੂਟਿਊਬ ਦੀ ਪਾਲਿਸੀ ਏਦਾਂ ਦੀ ਹੈ, ਤੁਹਾਡੀ ਬੌਂਡ ਤੇ ਪੈਣਗੇ ਛਿੱਤਰ ਤੇ ਤੁਹਾਡਾ ਯੂਟਿਊਬ ਚੈਨਲ ਗਿਆ ਉੱਡ। ਫਿਰ ਫੜ ਲਿਓ ਮਾਮੇ ਦੇ ਟੁੱਟੇ।
ਕੈਮਰਾ ਬੰਦ ਕਰ।
ਹਾਲੇ ਮਿੱਤਰੋ ਪੜਿਆ ਨਹੀਂ, ਕੁੱਤੇ ਖਾਣੀ ਹੋਣੀ ਹੈ। ਹਾਲੇ ਵੀਡੀਓ 'ਚ ਬਣੇ ਰਹੋ, ਇਸ ਕਰਕੇ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ, ਕੈਮਰੇ ਨੂੰ ਬੰਦ ਨਹੀਂ, ਔਨ ਰੱਖੋ।
ਤੇਰੀ ਮਾਂ ਦੀ ਫੁੱਦੀ ਕੁੱਤੀ ਚੋਦਾ।
ਇਹਦਾ ਮਤਲਬ ਕਿ ਤੇਰੇ ਮਰਨ ਤੋਂ ਬਾਅਦ ਤੇਰੀ ਜਨਾਨੀ ਕਿਸੇ ਹੋਰ ਦੇ ਥੱਲੇ, ਉਹ ਸੌਰੀ, ਗਲਤ ਵਰਡ ਨਿਕਲ ਗਿਆ ਮੂੰਹ ਚੋਂ, ਕਿਸੇ ਹੋਰ ਨਾਲ ਵਿਆਹ ਕਰਾਊਗੀ, ਹੈਨਾ?
ਆ ਗੱਲਾਂ ਮਿੱਤਰੋ ਕਹੀਆਂ ਨੇ ਇਸ ਫੁੱਦੂ ਬੰਦੇ ਨੇ। ਇਹ ਫੁੱਦੂ ਆਪਣੀ ਕਮਿਊਨਿਟੀ ਦਾ ਬੰਦਾ ਰੋਸਟਿੰਗ ਕਰਦਾ, ਮਤਲਬ ਕਿ ਯਾਰ ਇੱਡਾ ਵੱਡਾ ਦਾੜ੍ਹਾ ਰੱਖਿਆ ਤੇ ਪੱਗ ਬੰਨ੍ਹੀ ਨੇ, ਫਿਰ ਵੀ ਯਾਰ ਫੇਸ ਰਿਵੀਲ ਵੀਡੀਓ ਪਾਉਂਦਾ ਤੇ ਉੱਥੇ ਇਹ ਗਲਤ ਮਿਸਟੇਕ ਕਰ ਦਿੰਦਾ। ਆਓ ਤੁਹਾਨੂੰ ਵੀ ਵਿਖਾਣਾ ਉਹ ਵੀਡੀਓ ਕਲਿੱਪ।
ਪੋਸਟ ਕਰਤੀ ਇੰਸਟਾਗ੍ਰਾਮ ਤੇ, ਠੀਕ ਹੈ। ਤੂੰ ਅਸਲ 'ਚ ਇਹ ਚਾਹੁੰਦੀ ਹੋਏਂਗੀ ਕਿ ਇਹ ਗਲੋਂ ਲੱਥੇ ਤੇ ਮੈਂ ਕਿਸੇ ਦੇ ਹੋਰ ਥੱਲੇ ਜਾਵਾਂ, ਥੱਲੇ, ਉਹ ਸੌਰੀ, ਮੈਂ ਮਤਲਬ ਕਿ ਮੈਂ ਕਿਸੇ ਹੋਰ ਦੇ ਨਾਲ ਵਿਆਹ ਕਰਾਂ। I'm sorry.
ਬੁੰਡ ਵੀ ਮਰਾ ਲਈਂ, ਪਤਾ ਵੀ ਨਾ ਚੱਲੇ। ਓ ਯਾਰ ਭੈਣ ਚੋਦਾ, ਉਹ ਵੀਡੀਓ ਕਲਿੱਪ ਤੂੰ ਕੱਟ ਦਿੰਦਾ। ਸੌਰੀ ਸੌਰੀ ਬੁੰਡ ਮਰਾਈ ਜਾਨਾ ਖਾਮਖਾ। ਓ ਹਰਾਮ ਦੇ, ਕਿਸੇ ਦੀ ਵਹੁਟੀ ਨੂੰ, ਕਿਸੇ ਦੀ ਘਰ ਦੀ ਧੀ ਨੂੰ ਤੂੰ ਐਵੇਂ ਪੁੱਠੀਆਂ ਗੱਲਾਂ ਲਾਈ ਜਾਨਾ, ਹਰਾਮ ਦੇ ਤਗੜ ਦੱਲਿਆ।
ਉਹ ਕਹਿੰਦੇ ਕਿ ਕੰਨ ਫੜ ਕੇ ਗਲਤੀਆਂ ਮੰਨੋ।
ਜਦੋਂ ਤੂੰ ਪੁੱਤਰ ਇੰਨੀ ਬੇਤੰਗੀ ਸੋਚ ਵਾਲੀ ਗੱਲ ਕਰਨੀ ਸੀ ਤੇ ਇਹ ਪਹਿਲਾਂ ਦਾੜ੍ਹੀ ਦੇਖ ਲੈਂਦਾ ਤੇ ਪੱਗ ਦੇਖ ਲੈਂਦਾ, ਫਿਰ ਇਹ ਗੱਲ ਨੂੰ ਰਿਪੀਟ ਕਰਦਾ। ਤੇ ਨਾਲੇ ਤੂੰ ਯਾਰ ਸੌਰੀ ਮੰਗਣ ਲੱਗਿਆ, ਉਸ ਦੇ ਵਿੱਚ ਤੂੰ ਐਡੀਟਿੰਗ ਵੀ ਖੁਦ ਹੀ ਕਰਦਾ ਹੈਗਾ, ਕੋਈ ਟੀਮ ਤੇ ਰੱਖੀ ਨਹੀਂ ਹੋਣੀ, ਟ੍ਰਿਮ ਕਰ ਦਿੰਦਾ, ਉਹ ਪਾਰਟ ਨੂੰ ਕੱਟ ਦਿੰਦਾ ਤੇ ਉਹੀ ਫਾਇਦੇ ਲਈ ਸੀ ਤੇਰਾ ਯਾਰ। ਆਪਾਂ ਤੇ ਯਾਰ ਸੱਚੀਆਂ ਗੱਲਾਂ ਕਰਨੀਆਂ, ਕਿਸ ਨੂੰ ਚੋਟ ਲੱਗਦੀਆਂ ਨੇ ਤੇ ਲੱਗੀ ਜਾਣ। ਤੇ ਹੁਣ ਗੱਲ ਕਰਾਂਗੇ ਆਪਾਂ ਬੁਗਲੇ ਦੇ ਰਿਪਲਾਈ ਦੇ ਬਾਰੇ। ਵੇਖੋ ਇਹਨੇ ਕੀ ਰਿਪਲਾਈ ਕੀਤਾ।
ਕਿਸੇ ਦੇ ਥੱਲੇ ਜਾਣਾ, ਠੀਕ ਆ? ਇਹ ਵਰਡ ਕੀ ਕੀ ਕਹਿੰਦਾ ਵਾ? ਹੁਣ ਮੈਂ ਤੇਰੀ ਜਨਾਨੀ ਬਾਰੇ ਕਿਹਾ ਵਾ।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਇਹ ਪੁੱਤਰ ਲੱਖ ਦੀ ਲਾਨਤ ਮੈਂ ਪਤਾ ਕਿਉਂ ਦਿੱਤੀ ਹੈ? ਇਹ ਤੇਰੇ ਕੰਮਾਂ ਕਰਕੇ, ਕਿਉਂਕਿ ਯਾਰ ਆਪਣੀਆਂ ਘਰ ਵਾਲੀਆਂ ਨੂੰ ਵਿਖਾਓਗੇ, ਲੋਕ ਤੇ ਗਲਤ ਕਮੈਂਟ ਕਰਨਗੇ। ਇਸ ਕਰਕੇ ਹਾਲੇ ਵੀ ਸੁਧਰ ਜਾਓ ਤੇ ਚੰਗੀਆਂ ਵੀਡੀਓ ਪਾਓ। ਸੋਨਮ ਬਾਜਵਾ ਨੇ ਬੜੇ ਹੀ ਪੰਜਾਬੀ ਨੂੰ ਧੋਖਾ ਦੇ ਦਿੱਤਾ। ਇਹ ਗੱਲ ਮੈਂ ਕਿਉਂ ਕਹਿਣ ਲੱਗਿਆ? ਹਾਊਸਫੁੱਲ ਜਿਹੜੀ ਮੂਵੀ ਆਉਣ ਲੱਗੀ ਹੈ, ਉਸ ਦੇ ਵਿੱਚ ਸੋਨਮ ਬਾਜਵਾ ਵੇਖਣ ਨੂੰ ਮਿਲੇਗੀ ਤੇ ਅੱਧੇ ਪੰਜਾਬੀਆਂ ਦਾ ਰਿਐਕਸ਼ਨ ਤੁਸੀਂ ਚੈੱਕ ਕਰ ਲਓ। ਯਾਰ ਕਰਤਾ ਤੇ ਆਪਣੇ ਬੰਦੇ ਨੂੰ ਇੱਕ ਹੋਰ ਨੂੰ ਪੈ ਗਈ ਹੈ, ਆਪਣੇ ਜੀ ਖਾਨ ਬਾਈ ਨੂੰ ਯਾਰ, ਜਿਹਦੇ ਨਾਲ ਆਪਣੇ ਦਿਲੋਂ ਪਿਆਰ ਕੀਤਾ ਸੀ, ਪਰ ਸੋਨਮ ਬਾਜਵਾ ਮੰਨੀ ਨਹੀਂ। ਪਰ ਹੁਣ ਵੇਖੋ ਉਸ ਦਾ ਰਿਐਕਸ਼ਨ ਕੁਝ ਏਦਾਂ ਦਾ ਹੋਊਗਾ।
ఛీ! ఎందుకురా నీకు ఈ వేస్ట్ బతుకు? ఛీ! ఎందుకురా నువ్వు బతుకుతావు?
ਮਿੱਤਰੋ, ਇਸ ਵੀਡੀਓ ਨੂੰ ਮਜ਼ਾਕ ਪਰਪਸ ਵਾਸਤੇ ਬਣਾਇਆ ਗਿਆ ਹੈ, ਇਸ ਨੂੰ ਕੋਈ ਦਿਲ ਤੇ ਨਾ ਲਏ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜਾਂਦੇ ਜਾਂਦੇ ਇੱਕ ਗਾਣਾ ਪੇਸ਼ ਕੀਤਾ ਜਾਂਦਾ ਹੈ।
ਠੋਕੋ, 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 ਜ਼ੋਰ ਦੀ ਠੋਕੋ, ਕੱਸ ਕੇ ਠੋਕੋ, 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 ਠੋਕੋ।